ਮੈਡਮ, ਕੀ ਕਹਿਣਾ ਚਾਹੋਗੇ, ਅੱਜ ਕਿੰਨੇ ਲੋਕਾਂ ਦੀ ਜਿਹੜੀ ਜੁਆਇਨਿੰਗ ਹੋਈ ਹੈ, ਅਲੱਗ-ਅਲੱਗ ਪਾਰਟੀਆਂ ਨੂੰ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੈ?
ਅ, ਮੇਰੇ ਕੋਲ ਅੱਜ ਤਿੰਨ ਪਿੰਡਾਂ ਤੋਂ ਔਰ ਸ਼ਹਿਰ ਤੋਂ ਵੀ ਇੱਕ ਅ, ਬਹੁਤ ਹੀ ਸਤਿਕਾਰਤ ਸ਼ਖਸੀਅਤ ਜੁਆਇਨ ਹੋਈ ਹੈ ਔਰ ਜ਼ਿਆਦਾਤਰ ਲੋਕ ਜਿਹੜੇ ਉਹ ਅਕਾਲੀ ਪਾਰਟੀ ਨੂੰ ਛੱਡ ਕੇ ਸਾਡੇ 'ਚ ਜੁਆਇਨ ਕਰ ਰਹੇ। ਔਰ ਖੁਸ਼ੀ ਦੀ ਗੱਲ ਹੈ ਕਿ ਗਰੁੱਪਾਂ ਦੇ ਵਿੱਚ ਆ ਰਹੇ ਨੇ ਲੋਕ, ਇਕੱਠੇ ਹੋ ਕੇ ਆ ਰਹੇ ਨੇ ਕਿ ਅਸੀਂ ਅ, ਇੰਨੇ ਸਾਲ ਹੋ ਗਏ, ਕੁਛ ਨਹੀਂ ਬਣਿਆ ਸਾਡਾ, ਨਾ ਕੋਈ ਕੰਮ ਹੋਇਆ, ਔਰ ਅਸੀਂ ਭਗਵੰਤ ਮਾਨ ਜੀ ਦੀ ਸੋਚ ਨੂੰ ਦੇਖ ਕੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਦੇਖ ਕੇ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ। ਅਤੇ ਮੈਨੂੰ ਲੱਗਦਾ ਤਕਰੀਬਨ ਸੌ ਤੋਂ ਉੱਪਰ ਜਿਹੜੇ ਅ, ਅੱਜ ਦੀ ਜੁਆਇਨਿੰਗ ਦੇ ਵਿੱਚ ਲੋਕ ਸ਼ਾਮਲ ਹੋਏ।
ਜਿਹੜੇ ਕੇਜਰੀਵਾਲ ਸਾਹਿਬ ਦੀ ਜਿਹੜੀ ਹੈਗੀ ਹੈ ਬੜੇ ਲੰਮੇ ਸਮੇਂ ਤੋਂ ਬਾਅਦ ਜਿਹੜੀ ਜ਼ਮਾਨਤ ਹੋ ਗਈ ਹੈਗੀ ਹੈ, ਜ਼ਮਾਨਤ ਦੇ ਵਿੱਚ ਕੰਡੀਸ਼ਨਾਂ ਵੀ ਲਾਈਆਂ ਗਈਆਂ ਨੇ, ਕੀ ਦੇਖਦੇ ਹੋ?
ਅ, ਮੈਂ ਕਹਾਂਗੀ ਕਿ ਸੱਚ ਦੀ ਜਿੱਤ ਹੋਈ ਆ। ਸੱਚ ਨੂੰ ਮੈਂ ਹਰ ਵਾਰ ਕਹਿੰਦੀ ਹੁੰਦੀ ਕਿ ਸੱਚ ਨੂੰ ਫਾਂਸੀ ਲਾਉਣੀ ਬਹੁਤ ਔਖੀ ਹੁੰਦੀ ਹੈ। ਜਿੱਥੇ ਲੋਕ ਸਾਡੇ ਨਾਲ ਖੜ੍ਹੇ ਹੋਣ, ਉੱਥੇ ਬੇਬੁਨਿਆਦ ਇਲਜ਼ਾਮ ਲਾ ਕੇ ਜਾਂ ਈ ਡੀ 'ਤੇ ਸੀ ਆਪਣੀ ਸੀ ਬੀ ਆਈ ਦਾ ਸਹਾਰਾ ਲੈ ਕੇ ਜਿਹੜੀ ਮੌਜੂਦਾ ਸਰਕਾਰ ਹੈ ਸੈਂਟਰ ਦੀ, ਉਹ ਕੋਸ਼ਿਸ਼ ਕਰਦੀ ਹੈ ਕਿ ਜਿੱਥੇ ਕਿਤੇ ਵੀ ਨਾਨ ਬੀਜੇਪੀ ਕੈਂਡੀਡੇਟ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਆਵਾਜ਼ ਬੰਦ ਕੀਤੀ ਜਾਵੇ, ਜੇਲ੍ਹਾਂ 'ਚ ਡੱਕਿਆ ਜਾਵੇ। ਪਰ ਅੰਤ ਨੂੰ ਸੱਚ ਦੀ ਜਿੱਤ ਹੋਈ ਹੈ। ਉਸ ਦੇ ਲਈ ਮੈਂ ਕੇਜਰੀਵਾਲ ਸਾਹਿਬ ਦੇ ਨਾਲ ਖੜ੍ਹੇ ਨੇ ਜਿਹੜੇ ਲੋਕ, ਉਹਨਾਂ ਦੀ ਸੋਚ ਦੇ ਨਾਲ ਖੜ੍ਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ।
ਮੈਡਮ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਸੀਗੀਆਂ ਭੰਗ ਕੀਤੀਆਂ ਗਈਆਂ ਹੈਗੀਆਂ, ਕਦੋਂ ਇਹ ਚੋਣਾਂ ਕਰਵਾ ਰਹੇ ਹੈਗੇ ਹੋ ਅਤੇ ਜਿਮਨੀ ਚੋਣ ਤੋਂ ਪਹਿਲਾਂ ਕਿ ਬਾਅਦ ਦੇ ਵਿੱਚ ਕਦੋਂ?
ਅ, ਦੇਖੋ ਜੀ, ਇਹ ਫੈਸਲੇ ਤਾਂ ਉੱਪਰ ਸੀ ਐਮ ਸਾਹਿਬ ਦੇ ਲੈਵਲ 'ਤੇ ਹੀ ਹੋਣੇ ਹੁੰਦੇ ਆ, ਪਰ ਇੰਨਾ ਪਤਾ ਕਿ ਹੁਣ ਸਾਨੂੰ ਹਰ ਪਾਸੇ ਤਿਆਰੀਆਂ ਜਿਹੜੀਆਂ ਅਸੀਂ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਜਿਹੜੀ ਵੀ ਚੋਣ ਪਹਿਲਾਂ ਆਉਂਦੀ ਆ, ਅਸੀਂ ਉਹਦੇ ਲਈ ਪੂਰੀ ਤਰ੍ਹਾਂ ਤਿਆਰ ਹਾਂ।
ਜਿਵੇਂ ਤਿਆਰੀਆਂ ਦੀ ਗੱਲ ਕੀਤੀ ਹੈ, ਹਰਿਆਣੇ ਦੇ ਵਿੱਚ ਜਿਹੜਾ ਹੈਗਾ ਇਲੈਕਸ਼ਨ ਹੈਗੇ ਆ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਉੱਥੇ, ਕਿੰਨੀਆਂ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਅਮ, ਡਿਊਟੀਆਂ ਲਾਈਆਂ ਜਾ ਰਹੀਆਂ?
ਅ, ਮੈਂ ਪਰਸੋਂ ਹੀ ਜਾ ਕੇ ਆਈ ਹਾਂ ਹਰਿਆਣਾ ਦੇ ਵਿੱਚ, ਹਰਪਿੰਦਰ ਜੀ ਨੂੰ ਉਹਨਾਂ ਦੇ ਕਾਗਜ਼ ਭਰਵਾ ਕੇ ਆਏ ਹਾਂ। ਔਰ ਅ, ਕੇਜਰੀਵਾਲ ਸਾਹਿਬ ਦੀ ਜੋ ਸੋਚ ਸੀ ਕਿ ਅਸੀਂ ਆਮ ਘਰਾਂ ਦੇ ਬੱਚੇ ਲੈ ਕੇ ਆਉਣੇ, ਇਸੇ ਤਰ੍ਹਾਂ ਹੀ ਆਮ ਘਰ ਦਾ ਇੱਕ ਬੱਚਾ ਲਿਆਂਦਾ ਔਰ ਧਨਾਢਾਂ ਦੇ ਅੱਗੇ ਖੜ੍ਹਾ ਕੀਤਾ ਗਿਆ। ਔਰ ਖੁਸ਼ੀ ਦੀ ਗੱਲ ਇਹ ਸੀ ਕਿ ਉਸ ਦੇ ਨਾਲ ਬਹੁਤ ਵੱਡਾ ਕਾਫਲਾ ਲੋਕਾਂ ਦਾ ਜਾ ਰਿਹਾ ਸੀ, ਚਾਹੇ ਆਪਦੇ ਨਾਲ ਉਹਦਾ ਕੋਈ ਇਹ ਨਹੀਂ ਸੀ ਕਿ ਕੋਈ ਬਹੁਤ ਪੈਸੇ ਵਾਲਾ। ਔਰ ਇਸ ਗੱਲ ਦੀ ਖੁਸ਼ੀ ਹੈ ਕਿ ਕੇਜਰੀਵਾਲ ਸਾਹਿਬ ਦੀ ਸੋਚ ਹੈ ਜਿਹੜੀ ਪੂਰੀ ਦੁਨੀਆ 'ਚ ਫੈਲ ਰਹੀ ਹੈ, ਔਰ ਹੁਣ ਬਹੁਤ ਛੇਤੀ ਰਾਜ ਉਹਨਾਂ ਲੋਕਾਂ ਦੇ ਹੱਥਾਂ 'ਚ ਆਊਗਾ ਜਿਹੜੇ ਸਦੀਆਂ ਤੋਂ ਉਡੀਕ ਰਹੇ ਸੀ ਵੀ ਅ, ਇੱਕ ਕਹਿ ਲਓ ਕਿ ਤਰਸਯੋਗ ਜ਼ਿੰਦਗੀ ਹੋ ਜਾਂਦੀ ਹੈ ਜਦੋਂ ਕਿ ਕੁਛ ਕੁ ਘਰਾਣੇ ਹੀ ਰਾਜ ਕਰਦੇ ਹੋਣ। ਸੋ ਬਹੁਤ ਜਲਦ ਇਹ ਪਾਸਾ ਵੀ ਪਲਟਣ ਵਾਲਾ ਹੈ।
ਪੰਜਾਬ ਦੇ ਵਿੱਚ ਇਹ ਪਾਰਟੀ ਵੱਲੋਂ ਕਿਹਾ ਗਿਆ ਸੀ ਵੀ ਜਦੋਂ ਸਾਡੀ ਆਪ ਦੀ ਸਰਕਾਰ ਬਣ ਗਈ ਤਾਂ ਕੋਈ ਧਰਨੇ ਮੁਜ਼ਾਹਰੇ ਨਹੀਂ ਕੀਤੇ ਜਾਣਗੇ। ਹੁਣ ਲੰਮੇ ਸਮੇਂ ਤੋਂ ਡਾਕਟਰ ਵੀ ਹੜਤਾਲ ਤੇ ਹੈ, ਅ, ਬਿਜਲੀ ਬੋਰਡ ਵੀ ਹੜਤਾਲ ਤੇ ਹੈ, ਹੁਣ ਡੀਸੀ ਦਫ਼ਤਰ ਦੇ ਮੁਲਾਜ਼ਮ ਵੀ ਹੜਤਾਲ ਤੇ ਜਾਣ ਜਾ।
ਕਈ ਵਾਰੀ ਸਿਆਸਤ ਹੋਰ ਤਰ੍ਹਾਂ ਚੱਲਣ ਲੱਗ ਜਾਂਦੀ ਹੈ। ਕਈ ਵਾਰੀ ਜੇ ਸਰਕਾਰ ਚੰਗੇ ਕੰਮ ਵੀ ਕਰਦੀ ਹੈ ਨਾ, ਤਾਂ ਵਿਰੋਧੀ ਧਿਰ ਉਹਨੂੰ ਹੋਰ ਤਰ੍ਹਾਂ ਲੈ ਕੇ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਵਿਰੋਧ ਕਰੋ। ਸੋ ਬਿਜਲੀ ਬੋਰਡ ਦੀਆਂ ਵੀ ਮੀਟਿੰਗਾਂ ਦੋ ਦਿਨਾਂ ਤੋਂ ਚੱਲ ਰਹੀਆਂ, ਕੋਈ ਵੀ ਸਪਸ਼ਟ ਉਹ ਆਪਦੀ ਮੰਗ ਨਹੀਂ ਰੱਖ ਪਾਏ। ਔਰ ਲੋਕ ਤਾਂ ਖੁਸ਼ ਨੇ ਜੋ ਬਿਜਲੀ ਦੀਆਂ ਨੀਤੀਆਂ ਮਾਨ ਸਾਹਿਬ ਨੇ ਲਿਆਂਦੀਆਂ। ਅਸੀਂ ਆਪਣੇ ਮੁਲਾਜ਼ਮਾਂ ਦੇ ਨਾਲ ਪਹਿਲਾਂ ਵੀ ਸੀ, ਜੋ ਵੀ ਉਹਨਾਂ ਦੀਆਂ ਮੰਗਾਂ ਨੇ ਕਦੇ ਵੀ ਮਾਨ ਸਾਹਿਬ ਨੇ ਇਨਕਾਰ ਨਹੀਂ ਕੀਤਾ ਸੁਣਨ ਤੋਂ। ਜਿੰਨੀਆਂ ਮੀਟਿੰਗਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ, ਮੈਨੂੰ ਲੱਗਦਾ ਪਹਿਲਾਂ ਕਦੇ ਟਾਈਮ ਵੀ ਨਹੀਂ ਮਿਲਦਾ ਸੀ। ਸੋ ਮੇਰੀ ਲੋਕਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਵੀ ਇਹੀ ਬੇਨਤੀ ਹੈ ਕਿ ਧਰਨੇ ਮੁਜ਼ਾਹਰਿਆਂ ਨੂੰ ਪਾਸੇ ਕਰਕੇ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਕੇ ਗੱਲਬਾਤ ਰਾਹੀਂ ਜਿਹੜਾ ਮਸਲੇ ਦਾ ਹੱਲ ਕੱਢਿਆ ਜਾਵੇ।